Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਹੈ, ਪਿਛਲੇ ਕਾਫੀ ਦਿਨਾਂ ਤੋਂ ਗੱਲਬਾਤ ਕੀਤੀ ਹੈ ਰੂਸ ਤੇ ਯੂਕਰੇਨ ਦੀ ਲੜਾਈ ਬੰਦ ਕਰਾਉਣ ਲਈ ਰਾਸ਼ਟਰਪਤੀ Trump ਦੀ ਭੂਮਿਕਾ, ਉਹਦੇ ਉੱਤੇ ਸਵਾਲ ਉੱਠ ਰਹੇ ਨੇ ਹੁਣ। ਅਗਲੀ ਗੱਲਬਾਤ, ਡੀਸੀ ਦੇ ਵਿੱਚ ਜਿਹੜੇ ਫੈਡਰਲ ਏਜੰਟ ਨੇ ਡਿਲੀਵਰੀ ਡਰਾਈਵਰਾਂ ਨੂੰ ਨਿਸ਼ਾਨਾ ਬਣਾ ਰਹੇ ਨੇ ਹੁਣ ਲਗਾਤਾਰ, ਜਿਹੜੇ ਊਬਰ ਈਟਸ ਵਾਲੇ ਤਰ੍ਹਾਂ ਨੂੰ ਫੜਿਆ ਜਾ ਰਿਹਾ। ਟੈਕਸਸ ਤੋਂ ਬਾਅਦ ਕੈਲੀਫੋਰਨੀਆ ਦੇ ਇਲੈਕਸ਼ਨ ਮੈਪ ਬਦਲਣ ਦੀ ਤਿਆਰੀ ਆ, ਕੀ ਬਣਦਾ ਇਹਦੇ ਬਾਰੇ ਗੱਲਬਾਤ ਕਰਾਂਗੇ। ਜਸਟਿਸ ਡਿਪਾਰਟਮੈਂਟ ਨੇ ਟਰਾਂਸਜੈਂਡਰ ਕੇਅਰ ਦੇ ਡਾਟੇ ਦੀ ਮੰਗ ਕੀਤੀ ਹੈ, ਜਿਹਦੇ ਨਾਲ ਡਾਕਟਰ ਡਰੇ ਪਏ ਆ, ਹਸਪਤਾਲ ਡਰੇ ਪਏ ਆ। ਤੇ ਯਾਤਰੀਆਂ ਨੇ ਏਅਰਲਾਈਨ ਉੱਤੇ ਵਿੰਡੋ ਸੀਟ ਸੰਬੰਧੀ ਕੇਸ ਕੀਤਾ ਵੀ ਵਿੰਡੋ ਸੀਟ ਕਹਿ ਕੇ ਵੱਧ ਪੈਸੇ ਲੈ ਲੈਂਦੇ ਆ ਤੇ ਵਿੰਡੋ ਸੀਟ ਉੱਥੇ ਹੁੰਦੀ ਨਹੀਂ। ਇਹਦੇ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲੀ ਗੱਲਬਾਤ ਜਿਹੜੇ ਰੂਸ ਯੂਕਰੇਨ ਲੜਾਈ ਦੀ, 3 ਸਾਲ ਤੋਂ ਜ਼ਿਆਦਾ ਸਮਾਂ ਹੋ ਚੁੱਕਿਆ, 3.5 ਸਾਲ ਦੇ ਕਰੀਬ ਹੋ ਚੁੱਕੇ ਆ, ਲੜਾਈ ਰੁਕ ਨਹੀਂ ਰਹੀ। ਰਾਸ਼ਟਰਪਤੀ Trump ਜਦੋਂ ਚੋਣਾਂ ਲੜ ਰਹੇ ਸੀ, ਉਸ ਤੋਂ ਪਹਿਲਾਂ ਉਹਨਾਂ ਨੇ ਕਿਹਾ ਸੀ ਵੀ ਜਿੱਦਣ ਮੈਂ ਰਾਸ਼ਟਰਪਤੀ ਬਣ ਗਿਆ, 24 ਘੰਟਿਆਂ ਦੇ ਵਿੱਚ ਵਿੱਚ ਰੂਸ ਤੇ ਯੂਕਰੇਨ ਦੀ ਲੜਾਈ ਬੰਦ ਕਰਾ ਦਿਆਂਗੇ। ਲੜਾਈ ਬੰਦ ਨਹੀਂ ਹੋਈ। ਖੈਰ, ਇਹਨਾਂ ਨੇ ਯਤਨ ਬਹੁਤ ਕੀਤੇ ਆ ਤੇ ਯਤਨ ਬਹੁਤ ਸੁਹਿਰਦ ਤੇ ਲਗਾਤਾਰ ਕੀਤੇ ਨੇ। ਦੋ ਸਮਿਟ ਹੋਏ ਆ ਪਿਛਲੇ ਦਿਨਾਂ ਦੇ ਵਿੱਚ ਇਸ ਮਾਮਲੇ ਦੇ ਵਿੱਚ। ਇੱਕ ਸਮਿਟ ਤੇ ਹੋਇਆ ਜਿਹੜਾ ਰਾਸ਼ਟਰਪਤੀ Trump ਤੇ ਪੁਤਿਨ ਦੇ ਵਿਚਕਾਰ ਐਂਕਰੇਜ ਦੇ ਵਿੱਚ, ਤੇ ਦੂਜਾ ਹੋਇਆ ਵਾਸ਼ਿੰਗਟਨ ਦੇ ਵਿੱਚ, ਜਿੱਥੇ ਇੱਕ ਪਾਸੇ Trump ਤੇ ਜ਼ੈਲੈਂਸਕੀ ਤੇ ਯੂਰਪੀਅਨ ਲੀਡਰ ਤੇ ਹੋਰ ਬਹੁਤ ਸਾਰੇ ਲੋਕ ਸ਼ਾਮਲ ਸੀਗੇ। ਨਤੀਜੇ ਦੋਹਾਂ ਦੇ ਵੱਖਰੇ ਵੱਖਰੇ ਨਿਕਲੇ ਆ। ਨਤੀਜੇ ਵੱਖਰੇ ਵੱਖਰੇ ਕੀ ਨਿਕਲੇ ਆ? ਅਸਲ 'ਚ ਮੁੱਦਾ ਕੀ ਆ, ਗੱਲ ਕੀ ਆ? ਗੱਲ ਇਹ ਆ ਕਿ ਰੂਸ ਦਾ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਅੱਜ ਵੀ ਉੱਥੇ ਹੀ ਖੜਾ ਜਿੱਥੇ ਉਹ 3 ਸਾਲ ਪਹਿਲਾਂ ਖੜਾ ਸੀ, ਜਿੱਦਣ ਉਹਨੇ ਯੂਕਰੇਨ ਦੇ ਉੱਤੇ ਹਮਲਾ ਕੀਤਾ ਸੀ ਜਾਂ ਕਹਿ ਲਓ ਇਨਵੇਜਨ ਕੀਤੀ ਸੀ, ਆਪਣੀ ਫੌਜ ਉੱਥੇ ਅੰਦਰ ਭੇਜੀ ਸੀ। ਉਹ ਇਹ ਆ ਕਿ ਨੈਟੋ ਜਾਂ ਯੂਰਪੀਅਨ ਅਲਾਈਜ਼ ਜਾਂ ਸਾਰਾ ਅਮਰੀਕਾ, ਇਹ ਸਾਰਾ ਕੁਝ ਉਹਨੂੰ ਸੁਰੱਖਿਆ ਨਾ ਦੇਵੇ, ਰੂਸ ਦੇ ਬਾਰਡਰ ਦੇ ਉੱਤੇ ਇਹ ਹਥਿਆਰ ਨਾ ਲੈ ਕੇ ਆਉਣ, ਸਾਨੂੰ ਜਿਹੜਾ ਯੂਕਰੇਨ ਦਾ ਵੱਡਾ ਹਿੱਸਾ ਆ ਦੇ ਦਿੱਤਾ ਜਾਵੇ, ਤਾਂ ਅਸੀਂ ਸਮਝੌਤਾ ਕਰ ਲਾਂਗੇ, ਤਾਂ ਅਸੀਂ ਕੁਝ ਨਹੀਂ ਕਰਦੇ, ਨਹੀਂ ਤਾਂ ਸਾਡੀ ਲੜਾਈ ਜਾਰੀ ਰਹੂਗੀ। ਅਮਰੀਕਾ ਦੇ ਰਾਸ਼ਟਰਪਤੀ ਦੀ ਵਲਾਦੀਮੀਰ ਪੁਤਿਨ ਨਾਲ ਅਲਾਸਕਾ ਦੇ ਵਿੱਚ ਮੁਲਾਕਾਤ ਤੋਂ ਬਾਅਦ ਉਹ ਅਜੇ ਫਿਰ ਉਸੇ ਸਟੈਂਡ ਤੇ ਕਾਇਮ ਨੇ। ਜੇ ਉਹ 3 ਸਾਲ ਪਹਿਲਾਂ ਵਾਲੇ ਸਟੈਂਡ ਤੇ ਕਾਇਮ ਨੇ, ਤਾਂ ਫਿਰ ਇਸ ਮੀਟਿੰਗ ਦਾ ਕੀ ਫਾਇਦਾ ਨਿਕਲਿਆ ਜਾਂ ਇਹਦਾ ਨਤੀਜਾ ਕੀ ਨਿਕਲਿਆ? ਦੂਜੇ ਪਾਸੇ ਇਹਨਾਂ ਦੀ ਮੀਟਿੰਗ ਹੋਈ ਆ ਵਲਾਦੀਮੀਰ ਜ਼ੈਲੈਂਸਕੀ ਦੇ ਨਾਲ, ਜਿਹੜੇ ਇੱਥੋਂ ਯੂਕਰੇਨ ਤੋਂ ਨੇ। ਹੁਣ ਉਹ ਕਹਿੰਦੇ ਆ, ਇਹਨਾਂ ਨੂੰ ਇਹ ਲੱਗਦਾ ਸੀ ਕਿ ਅਸੀਂ ਗੱਲਬਾਤ ਉੱਥੇ ਮਨਾ ਲਾਂਗੇ। ਹੁਣ ਵਲਾਦੀਮੀਰ ਪੁਤਿਨ ਨੇ ਡੋਨਾਲਡ Trump ਨੂੰ ਇੱਕ ਤਾਂ ਇਹ ਕਨਵਿੰਸ ਕਰ ਲਿਆ ਕਿ ਤੁਸੀਂ ਸਾਡੇ ਤੇ ਸੈਂਕਸ਼ਨ ਨਹੀਂ ਹੋਰ ਲਾਓਗੇ। ਦੂਜਾ ਇਹ ਉਹਨਾਂ ਨੇ ਕਿਹਾ ਵੀ ਜੇ ਸ਼ਾਂਤੀ ਚਾਹੁੰਦੇ ਆ, ਸੀਜ਼ ਫਾਇਰ ਚਾਹੁੰਦੇ ਆ, ਯੁੱਧਬੰਦੀ ਚਾਹੁੰਦੇ ਆ, ਹੁਣੇ ਹੋ ਜਾਂਦੀ ਆ। ਯੂਕਰੇਨ ਨੂੰ ਕਹੋ ਸਾਡੀ ਸ਼ਰਤ ਮੰਨ ਲਵੇ, ਆਪਣਾ ਜਿੰਨਾ ਇਲਾਕਾ ਅਸੀਂ ਕਹਿੰਦੇ ਸਾਨੂੰ ਦੇ ਦੇਵੇ, ਤੁਸੀਂ ਉੱਥੋਂ ਬਾਹਰ ਹੋ ਜਾਓ ਤੇ ਨਾ ਵੈਸਟ ਉੱਥੇ ਕੋਈ ਕੁਛ ਕਰੇ। ਸੋ ਵਲਾਦੀਮੀਰ ਪੁਤਿਨ ਨੇ Trump ਨੂੰ ਕਨਵਿੰਸ ਕਰ ਲਿਆ ਕਿ ਇਮੀਡੀਏਟ ਸੀਜ਼ ਫਾਇਰ ਹੋ ਸਕਦੀ ਆ ਤੇ ਦੂਜੀ ਆ ਵੀ ਸਾਨੂੰ ਕੁਛ ਨਾ ਕਿਹਾ ਜਾਵੇ।
ਯੂਰਪ ਬਹੁਤ ਸਟਰੋਂਗ ਰੂਪ ਦੇ ਵਿੱਚ ਯੂਕਰੇਨ ਦੇ ਨਾਲ ਖੜਾ, ਜਿਹੜੀ ਦੂਜੇ ਪਾਸੇ ਮੁਲਾਕਾਤ ਹੋਈ ਆ ਉਹਦੇ ਵਿੱਚ। ਦੂਜੇ ਜਿਹੜੇ ਫੋਰਨ ਮਿਨਿਸਟਰ ਨੇ ਲਾਵਰੋਵ, ਉਹਨਾਂ ਨੇ ਕਿਹਾ ਕਿ ਜਿਹੜਾ ਰਸ਼ੀਆ ਆ, ਇਹਨੂੰ ਵੀਟੋ ਹੋਣੀ ਚਾਹੀਦੀ ਹੈ ਸਿਕਿਉਰਿਟੀ ਪਲਾਨਸ ਦੇ ਉੱਤੇ ਯੂਕਰੇਨ ਦੇ। ਜਿਹੜੇ ਹੁਣ ਇਹਨਾਂ ਨੇ ਕਿਹਾ ਸੀ, ਅਗਲਾ ਸਟੈਪ ਇਹ ਸੀ ਕਿ ਰਾਸ਼ਟਰਪਤੀ ਟਰੰਪ ਨੇ ਇੱਕ ਪਾਸੇ ਵਲਾਦੀਮੀਰ ਪੁਤਿਨ ਨੂੰ ਮਿਲ ਲਿਆ, ਦੂਜੇ ਪਾਸੇ ਵਲਾਦੀਮੀਰ ਜ਼ੈਲੈਂਸਕੀ ਨੂੰ ਮਿਲ ਲਿਆ, ਵੀ ਹੁਣ ਇਹਨਾਂ ਦੋਹਾਂ ਦੀ ਆਪਸ ਵਿੱਚ ਮੀਟਿੰਗ ਹੋਊਗੀ, ਯਾਨੀ ਕਿ ਵਲਾਦੀਮੀਰ ਪੁਤਿਨ ਦੀ ਤੇ ਵਲਾਦੀਮੀਰ ਜ਼ੈਲੈਂਸਕੀ ਦੀ, ਇੱਕ ਰੂਸ ਦਾ ਤੇ ਇੱਕ ਯੂਕਰੇਨ ਦਾ। ਪਰ ਜਿਹੜੇ ਰੂਸ ਦੇ ਪ੍ਰੈਜ਼ੀਡੈਂਟ ਨੇ ਵਲਾਦੀਮੀਰ ਪੁਤਿਨ, ਉਹਨਾਂ ਨੇ ਮਿਲਣ ਤੋਂ ਨਾ ਕਰ ਦਿੱਤੀ ਹੈ, ਇਹ ਨਹੀਂ ਮਿਲ ਰਿਹਾ। ਸੋ ਡਿਮਾਂਡ ਉਹੀ ਆ ਰੂਸ ਦੀ। ਪੁਤਿਨ ਚਾਹੁੰਦੇ ਆ ਕਿ ਯੂਕਰੇਨ ਸਿੱਧਾ ਸਿੱਧਾ ਰੂਸ ਦਾ ਜਿਹੜਾ ਹਿੱਸਾ ਬਣ ਜਾਵੇ। ਜਿਹੜੇ ਇਹਨਾਂ ਦੇ ਐਨਵੋਏ ਨੇ, Trump ਦੇ ਐਨਵੋਏ, ਹੁਣ ਟਪਲਾ ਕਿੱਥੇ ਲੱਗਾ, ਭੁਲੇਖਾ ਕਿੱਥੇ ਲੱਗਾ ਜਾਂ ਗੜਬੜ ਕਿੱਥੇ ਹੋਈ ਕਿ ਏਡੀ ਵੱਡੀ ਕੋਈ ਮਤਲਬ ਬੇਸਿਕਲੀ ਜਿਹੜੇ ਮਾਹਰ ਉਹ ਇਹ ਕਹਿ ਰਹੇ ਕਿ ਠੀਕ ਹੈ, ਇਹ ਲੜਾਈ ਬੰਦ ਕਰਾਉਣਾ ਚਾਹੁੰਦੇ ਆ, ਪਰ ਦੂਜੇ ਪਾਸਿਓਂ ਕੋਈ ਥੋੜਾ ਬਹੁਤਾ ਹਿੰਟ ਤਾਂ ਹੋਵੇ ਕਿ ਅਸੀਂ ਲੜਾਈ ਬੰਦ ਕਰਨਾ ਚਾਹੁੰਦੇ ਹਾਂ, ਯਾਨੀ ਕਿ ਰੂਸ ਵੱਲੋਂ। ਹੁਣ ਜਿਹੜੇ ਸਟੀਵ ਵਿਟਕੌਫ ਨੇ, ਉਹ ਕਹਿੰਦੇ ਜਿਹੜੀ ਸਿਕਿਉਰਿਟੀ ਗਰੰਟੀ ਆ ਨਾ, ਉਹਨੂੰ ਮਿਸਅੰਡਰਸਟੂਡ ਕਰ ਗਏ, ਉਹਨਾਂ ਨੂੰ ਉਹ ਗੱਲ ਨਹੀਂ ਸਮਝ ਆਈ, ਉੱਥੇ ਕਿਤੇ ਉਹ ਭੁਲੇਖਾ ਖਾ ਗਏ। ਰਸ਼ੀਆ ਚਾਹੁੰਦਾ ਆ ਵੀਟੋ ਪਾਵਰ, ਜਦੋਂ ਕਿ ਅਮਰੀਕਾ ਸੋਚਦਾ ਰਿਹਾ ਕਿ ਇਹਦਾ ਮਤਲਬ ਯੂਕਰੇਨ ਲਈ ਪੱਛਮੀ ਸੁਰੱਖਿਆ, ਯਾਨੀ ਕਿ ਵੈਸਟਰਨ ਕੰਟਰੀ ਦੀ ਸੁਰੱਖਿਆ ਹੈ। ਹੁਣ ਸਟੀਵ ਵਿਟਕੌਫ ਬੇਸਿਕਲੀ ਤੇ ਬਿਜ਼ਨਸਮੈਨ ਆ, ਉਹਨੂੰ ਇਹਨਾਂ ਬਹੁਤੀਆਂ ਗੱਲਾਂ ਦਾ ਨਹੀਂ ਪਤਾ, ਇਸ ਕਰਕੇ ਕਹਿੰਦੇ ਵੀ ਉਹ ਥੋੜਾ ਜਿਹਾ, ਕਿਉਂਕਿ ਉਹਨਾਂ ਦਾ ਤਜਰਬਾ ਇਸ ਮਾਮਲੇ ਦੇ ਵਿੱਚ ਘੱਟ ਆ, ਇਸ ਕਰਕੇ ਕਿਤੇ ਭੁਲੇਖਾ ਪੈ ਗਿਆ। ਤੇ ਰੌਲਾ ਇਹ ਆ ਕਿ ਇਹ ਸਾਰਾ ਕੁਝ ਕਰਨ ਕਰਾਉਣ ਤੋਂ ਬਾਅਦ ਨਿਕਲਿਆ ਇਹਦੇ ਚ ਕੁਝ ਨਹੀਂ, ਲੜਾਈ ਉੱਥੇ ਦੀ ਉੱਥੇ ਆ। ਵਲਾਦੀਮੀਰ ਪੁਤਿਨ 1% ਵੀ ਆਪਣੀਆਂ ਸ਼ਰਤਾਂ ਤੋਂ ਥੱਲੇ ਨਹੀਂ ਆਇਆ। ਤੇ ਦੂਜਾ ਇਹ ਆ ਕਿ ਹੁਣ ਉਹ ਪੋਜੀਸ਼ਨ ਜਿਹੜੀ ਆ, ਇਹਨਾਂ ਨੂੰ ਇਦਾਂ ਲੱਗਾ ਕਿ ਉਹ ਬਦਲ ਗਿਆ ਆਪਣੀ ਪੋਜੀਸ਼ਨ ਦੇ ਉੱਤੋਂ ਰਸ਼ੀਆ, ਪਰ ਇਹ ਬਦਲਿਆ ਨਹੀਂ। ਸੋ ਬਾਵਜੂਦ ਇੰਨੇ ਲੰਬੀ ਗੱਲਬਾਤ ਤੋਂ ਬਾਅਦ ਜਿਹੜੀ ਬਾਟਮ ਲਾਈਨ ਇਹੀ ਨਿਕਲਦੀ ਆ ਕਿ ਰਸ਼ੀਆ ਨੇ ਕੋਈ ਵੀ ਕੰਪਰੋਮਾਈਜ਼ ਦਾ ਸਾਈਨ ਨਹੀਂ ਦੱਸਿਆ, ਕੋਈ ਵੀ ਉਹਨਾਂ ਨੇ ਹਿੰਟ ਨਹੀਂ ਦਿੱਤਾ ਕਿ ਅਸੀਂ ਸਮਝੌਤਾ ਕਰ ਸਕਦੇ ਹਾਂ। ਪਰ ਹਜੇ ਵੀ ਜਿਹੜੇ Trump ਨੇ ਉਹ ਆਸ਼ਾਵਾਦੀ ਨੇ, ਪਰ ਜਿਹੜੇ ਐਨਾਲਿਸਟ ਨੇ ਉਹ ਇਹ ਕਹਿੰਦੇ ਆ ਵੀ ਗੱਲ ਬਣਨੀ ਨਹੀਂ, ਜੇ ਬਣਨੀ ਆ ਤਾਂ ਹਜੇ ਬਹੁਤ ਇਹ ਦੂਰ ਦੀ ਗੱਲਬਾਤ। ਅਗਲੀ ਗੱਲਬਾਤ ਡੀਸੀ ਤੋਂ ਖਬਰ ਹੈ। ਡੀਸੀ ਦੀ ਅਸੀਂ ਪਿਛਲੇ ਦਿਨਾਂ ਦੇ ਵਿੱਚ ਲਗਾਤਾਰ ਖਬਰਾਂ ਸਾਂਝੀਆਂ ਕੀਤੀਆਂ। ਅੱਜ ਵੀ ਡੀਸੀ, ਵਾਸ਼ਿੰਗਟਨ ਡੀਸੀ ਦੀ ਖਬਰ ਤੁਹਾਡੇ ਨਾਲ ਸਾਂਝੀ ਕਰਨੀ ਹੈ, ਪਰ ਅੱਜ ਖਬਰ ਥੋੜੀ ਜਿਹੀ ਵੱਖਰੀ ਹੈ। ਵੱਖਰੀ ਇਹ ਆ ਕਿ ਜਿਹੜੇ ਡਿਲੀਵਰੀ ਡਰਾਈਵਰ ਨੇ ਨਾ, ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ। Delivery driver, food delivery driver basically. Food delivery driver ਕੌਣ ਨੇ? ਬਹੁਤ ਜਿਹੜੇ ਇਮੀਗ੍ਰੈਂਟਸ ਨੇ ਸੈਂਟਰਲ ਤੇ ਸਾਊਥ ਅਮਰੀਕਾ ਤੋਂ ਆਏ ਆ, ਇਹਨਾਂ ਨੂੰ ਪੁਲਿਸ ਰੋਕਦੀ ਆ। ਪੁਲਿਸ ਰੋਕਣ ਤੋਂ ਬਾਅਦ ਤੇ ਜਿਹੜੇ ਫੈਡਰਲ ਇਮੀਗ੍ਰੇਸ਼ਨ ਏਜੰਟ ਨੇ, ਉਹਨਾਂ ਨੂੰ ਡਿਟੇਨ ਕਰ ਲੈਂਦੇ ਆ।
ਮਤਲਬ ਟ੍ਰੈਫਿਕ ਸਟਾਪ ਦੇ ਉੱਤੇ ਇਹਨਾਂ ਨੂੰ ਰੋਕ ਲਿਆ ਜਾਂਦਾ। ਜਿਹੜੇ ਊਬਰ ਈਟਸ ਵਾਲੇ ਨੇ ਜਾਂ ਡੋਰ ਡੈਸ਼ ਵਾਲੇ ਨੇ ਜਾਂ ਹੋਰ ਇਦਾਂ ਦੀਆਂ ਕੁਝ ਜਿਹੜੀਆਂ ਫੂਡ ਡਿਲੀਵਰੀ ਐਪਸ ਨੇ, ਉਹਨਾਂ ਨੂੰ ਚਲਾਉਣ ਵਾਲੇ ਨੇ, ਇਹਨਾਂ ਦੇ ਲਈ ਬਹੁਤੇ ਵਰਕ ਪਰਮਿਟ ਜਾਂ ਇਦਾਂ ਕੋਈ ਬਹੁਤ ਸਖਤ ਚੀਜ਼ ਦੀ ਲੋੜ ਨਹੀਂ ਹੁੰਦੀ, ਇਹ ਫਿਰ ਵੀ ਕੰਮ ਹੋ ਜਾਂਦਾ ਇੱਧਰ ਉੱਧਰ ਕਰਕੇ। ਤੇ ਬਹੁਤੇ ਜਿਹੜੇ ਕੱਚੇ ਆ, ਉੱਥੋਂ ਸੈਂਟਰਲ ਤੇ ਸਾਊਥ ਅਮਰੀਕਾ ਚੋਂ ਆਏ, ਉਹ ਇਹੀ ਕੰਮ ਕਰਦੇ ਆ। ਇਹਨਾਂ ਨੇ ਹੁਣ ਕੀ ਕੀਤਾ ਕਿ ਉੱਥੇ ਉਹਨਾਂ ਨੂੰ ਰੋਕ ਰੋਕ ਕੇ ਉਹਨਾਂ ਦਾ ਜਿਹੜਾ ਸਟੇਟਸ ਚੈੱਕ ਕਰਨਾ ਸ਼ੁਰੂ ਕਰ ਦਿੱਤਾ ਕਿ ਕਾਗਜ਼ ਦਿਖਾ ਲਓ ਤੁਸੀਂ, ਪੱਕੇ ਆ ਕਿ ਕੱਚੇ ਆ। ਪੁਲਿਸ ਰੋਕਦੀ ਆ, ਜਿਹੜੇ ਫੈਡਰਲ ਏਜੰਟਸ ਉੱਥੇ ਆ, ਉਹ ਉਹਨਾਂ ਨੂੰ ਫੜ ਕੇ ਡਿਟੇਨ ਕਰੀ ਜਾਂਦੇ ਆ। ਫੈਡਰਲ ਏਜੰਟ ਡੀਸੀ ਦੇ ਵਿੱਚ ਰਾਸ਼ਟਰਪਤੀ ਟਰੰਪ ਨੇ ਭੇਜਿਆ, ਜਿਹੜੇ ਫੈਡਰਲਾਈਜੇਸ਼ਨ ਆਫ ਪੁਲਿਸ ਕਰ ਦਿੱਤਾ ਲੋਕਲ ਪੁਲਿਸ ਸੀ, ਇਹ ਕਹਿ ਕੇ ਵੀ ਇੱਥੇ ਕ੍ਰਾਈਮ ਬਹੁਤ ਜ਼ਿਆਦਾ ਆ ਤੇ ਅਸੀਂ ਜਿਹੜੇ ਇਹ ਇਲੀਗਲ ਕ੍ਰਿਮੀਨਲਸ ਨੇ, ਇਹਨਾਂ ਨੂੰ ਬਾਹਰ ਕੱਢਣਾ। ਉਹ ਹੁਣ ਇਹ ਪਤਾ ਨਹੀਂ ਲੱਗਿਆ ਕਿ ਇਲੀਗਲ ਕ੍ਰਿਮੀਨਲਸ ਕਿਹਨਾਂ ਨੂੰ ਕਿਹਾ ਜਾ ਰਿਹਾ ਤੇ ਹੁਣ ਹਮਲਾ ਸਿੱਧਾ ਸਿੱਧਾ ਜਿਹੜੇ ਇਮੀਗ੍ਰੈਂਟਸ ਨੇ, ਖਾਸ ਤੌਰ ਦੇ ਉੱਤੇ ਡਿਲੀਵਰੀ ਡਰਾਈਵਰ ਨੇ, ਉਹਨਾਂ ਦੇ ਉੱਤੇ ਕੀਤਾ ਜਾ ਰਿਹਾ। ਆਮ ਤਾਂ ਇਹ, ਅੱਛਾ, ਇਹ ਪਹਿਲੀ ਗੱਲ ਨਹੀਂ ਹੈ ਕਿ ਜਿਹੜਾ ਇਹਨਾਂ ਨੂੰ ਹੁਣ ਰਾਸ਼ਟਰਪਤੀ ਟਰੰਪ ਦੇ ਉੱਥੇ ਡੀਸੀ ਦੇ ਵਿੱਚ ਫੈਡਰਲ ਏਜੰਟ ਲਾਉਣ ਤੋਂ ਬਾਅਦ ਹੀ ਰੋਕਿਆ ਜਾ ਰਿਹਾ। ਪਹਿਲਾਂ ਵੀ ਰੋਕਿਆ ਜਾਂਦਾ ਸੀ ਇਹਨਾਂ ਨੂੰ, ਆਮ ਤੌਰ ਤੇ ਰੋਕ ਲੈਂਦੇ ਸੀ। ਪਰ ਉੱਥੇ ਰੌਲਾ ਇਹ ਹੁੰਦਾ ਸੀ ਕਿ ਇਹ ਜਿਹੜੇ ਨੇ, ਇਹਨਾਂ ਨੂੰ ਜਦ ਵਾਰਨਿੰਗ ਦੇ ਦਿੰਦੇ ਸੀ, ਫਿਰ ਮੁੜ ਕੇ ਛੱਡ ਦਿੰਦੇ ਸੀ, ਐਦਾਂ ਨਹੀਂ ਸੀ ਕਰਦੇ। ਪਰ ਹੁਣ ਇਹਨਾਂ ਨੂੰ ਇਮੀਗ੍ਰੇਸ਼ਨ ਡਿਟੈਂਸ਼ਨ ਦੇ ਵਿੱਚ ਭੇਜਿਆ ਜਾ ਰਿਹਾ ਔਰ ਵੀਡੀਓ ਵਾਇਰਲ ਹੋ ਰਹੀਆਂ। ਆਈਸ ਜਿਹੜੇ ਆ, ਉਹ ਇਹਨਾਂ ਨੂੰ, ਡਰਾਈਵਰਸ ਨੂੰ ਡਿਟੇਨ ਕਰ ਰਹੇ ਆ। ਫੂਡ ਡਿਲੀਵਰੀ ਵਰਕਰ ਬਹੁਤ ਜ਼ਿਆਦਾ ਡਰੇ ਆ ਤੇ ਜਿਹੜੇ ਬਿਜ਼ੀ ਪਿਕਅਪ ਸਪੌਟਸ ਨੇ, ਉੱਥੋਂ ਜਾ ਹੀ ਨਹੀਂ ਰਹੇ। ਸੋ ਇਹ ਇੱਕ ਵੱਡਾ ਮਸਲਾ ਪੈਦਾ ਹੋਇਆ ਆ। ਜਿਹੜੇ ਬਹੁਤ ਸਾਰੇ ਇਹ ਜਿਹੜੇ ਅਰੈਸਟ ਹੋਈਆਂ ਔਰ ਬੜੀਆਂ, ਮਤਲਬ ਜਿਹਦੇ ਇੱਕ ਵੈਨਜ਼ੂਏਲਨ ਡਰਾਈਵਰ, ਜਿਹੜਾ ਆਪਾਂ ਕੱਲ ਪਰਸੋਂ ਵੀ ਤੁਹਾਡੇ ਨਾਲ 2 ਦਿਨ ਪਹਿਲਾਂ ਵੀ ਖਬਰ ਕੀਤੀ ਸੀ, ਕਿੱਦਾਂ ਵਾਇਲੈਂਟਲੀ ਉਸ ਬੰਦੇ ਨੂੰ ਕਾਫੀ ਸ਼ਾਪ ਦੇ ਬਾਹਰ ਅਰੈਸਟ ਕੀਤਾ ਗਿਆ। ਉਹਦੀ ਜਿਸ ਤਰੀਕੇ ਨਾਲ ਵੀਡੀਓ ਗਈ ਹੈ, ਜਿਸ ਤਰੀਕੇ ਨਾਲ ਲੋਕਾਂ ਨੇ ਉਹਦੇ ਹੱਕ 'ਚ ਨਾਅਰੇ ਲਾਏ ਆ, ਇਹ ਕਿਸੇ ਨਾ ਕਿਸੇ ਤਰ੍ਹਾਂ ਉੱਥੇ ਇੱਕ ਤਣਾਅ ਦੀ ਸੂਚਨਾ ਦੇ ਰਹੇ ਆ ਔਰ ਪਰਿਵਾਰਾਂ ਤੇ ਬਹੁਤ ਅਸਰ ਪੈ ਰਿਹਾ। ਕੁਝ ਜਿਹੜੇ ਰਿਲੇਟਿਵਸ ਨੇ, ਉਹ ਮਤਲਬ ਉਹਨਾਂ ਨੂੰ ਪਤਾ ਨਹੀਂ ਲੱਗਦਾ ਕਈ ਘੰਟੇ ਵੀ ਸਾਡਾ ਜਿਹੜਾ ਬੰਦਾ ਜੀ ਸੀ ਘਰ ਦਾ, ਗਿਆ ਕਿੱਥੇ, ਜਿਹੜਾ ਡਿਟੇਨ ਕੀਤਾ ਉਹ ਡਰਾਈਵਰ ਹੈ ਕਿੱਥੇ। ਇੱਕ ਡਰ ਆ, ਦੂਜਾ ਇਹਦੇ ਨਾਲ ਕਨਫਿਊਜ਼ਨ। ਲੋਕ ਕਹਿੰਦੇ ਆ ਕਿ ਇਹ ਇਹਨਾਂ ਨੂੰ ਫੜਨਾ ਸੌਖਾ ਇਸ ਕਰਕੇ ਫੜਿਆ ਜਾ ਰਿਹਾ ਕਿਉਂਕਿ ਪਬਲਿਕ ਪਲੇਸਿਸ 'ਚ ਕੰਮ ਕਰਦੇ ਲੋਕ ਤੇ ਕਿਤੇ ਕਰ ਨਹੀਂ ਸਕਦੇ। ਜਿਹੜਾ ਡਿਲੀਵਰੀ ਡਰਾਈਵਰ ਆ, ਫੂਡ ਡਿਲੀਵਰ ਕਰਦਾ ਆ, ਉਹ ਤੇ ਰਸਤਿਆਂ 'ਚ ਹੀ ਤੁਰਿਆ ਫਿਰੂਗਾ ਨਾ, ਤੇ ਉਹਨੂੰ ਕਿਤੇ ਵੀ ਰੋਕਿਆ ਜਾ ਰਿਹਾ ਹੈ। ਬਹੁਤ ਸਾਰੇ ਡਰਾਈਵਰਸ ਨੇ ਇਸ ਵੇਲੇ ਵਾਸ਼ਿੰਗਟਨ ਡੀਸੀ ਦੇ ਵਿੱਚ ਕੰਮ ਕਰਨਾ ਬੰਦ ਕਰ ਦਿੱਤਾ ਆ ਤੇ ਉਹ ਜਿਹੜੇ ਆ ਬਾਈਕਸ ਦੇ ਉੱਤੇ ਸਵਿਚ ਹੋ ਗਏ ਆ ਜਾਂ ਸ਼ਹਿਰ ਛੱਡ ਗਏ ਆ, ਜਾਂ ਇਹ ਜਿਹੜਾ ਇੱਕ ਮਤਲਬ ਫੈਮਿਲੀਜ਼ ਦੇ ਵਿੱਚ ਜਿਹੜੀਆਂ ਇਮੀਗ੍ਰੈਂਟ ਪਰਿਵਾਰ ਨੇ, ਉਹਨਾਂ ਦੇ ਵਿੱਚ ਇੱਕ ਬਹੁਤ ਵੱਡਾ ਡਰ ਦਾ ਮਾਹੌਲ ਆ। ਤੇ ਜਦੋਂ ਡਰ ਦਾ ਮਾਹੌਲ ਆ, ਇੱਕ ਪਾਸੇ ਤੇ ਉਸ ਚੀਜ਼ ਨਾਲ ਸਟਰਗਲ ਕਰ ਰਹੇ ਆ, ਦੂਜੇ ਪਾਸੇ ਫਾਈਨੈਂਸ਼ੀਅਲੀ ਸਟਰਗਲ ਕਰ ਰਹੇ ਆ। ਕੰਮ ਘਟਾ ਦਿੱਤਾ ਇਹਨਾਂ ਨੇ ਕਰਨਾ। ਹੁਣ ਮਸਲਾ ਇਹ ਆ, ਕੁਝ ਲੋਕ ਤੇ ਇਸ ਗੱਲ ਦੀ ਸਿਫਤ ਕਰ ਰਹੇ ਵੀ ਵਧੀਆ, ਚਾਹੀਦਾ ਤੇ ਇਹੀ ਸੀ ਨਾ ਵੀ ਜਿਹੜਾ ਵੀ ਕੱਚਾ ਬੰਦਾ ਇਹਨਾਂ ਨੂੰ ਫੜਿਆ ਜਾਵੇ ਤੇ ਫੜ ਕੇ ਬਾਹਰ ਭੇਜਿਆ ਜਾਵੇ। ਜਿਹੜੇ ਇਹਨਾਂ ਦੇ ਸਪੋਰਟਰ ਗਰੁੱਪਸ ਨੇ, ਉਹ ਕਹਿੰਦੇ ਵੀ ਇਹ ਧੱਕਾ ਆ, ਇਸ ਤਰੀਕੇ ਨਾਲ ਡਰ ਦਾ ਮਾਹੌਲ ਨਹੀਂ ਪੈਦਾ ਕਰਨਾ ਚਾਹੀਦਾ। ਟ੍ਰੈਫਿਕ ਸਟਾਪ ਦੇ ਉੱਤੇ ਰੋਕ ਰੋਕ ਕੇ ਲੋਕਾਂ ਦਾ ਇਮੀਗ੍ਰੇਸ਼ਨ ਸਟੇਟਸ ਚੈੱਕ ਕਰਨਾ ਤੇ ਉਹਨਾਂ ਨੂੰ ਚੱਕ ਕੇ ਡਿਟੈਂਸ਼ਨ ਸੈਂਟਰਾਂ ਦੇ ਵਿੱਚ ਸਿੱਟ ਦੇਣਾ, ਇਹ ਜਿਹੜੀ ਇੱਕ ਮਾੜੀ ਗੱਲ। ਅਗਲੀ ਗੱਲਬਾਤ ਜਿਹੜੀ ਟੈਕਸਸ ਰਿਪਬਲਿਕਨ, ਆਪਾਂ ਜਾਣਦੇ ਹਾਂ ਕਿ ਇਹਨਾਂ ਨੇ ਨਵਾਂ ਮੈਪ ਪਾਸ ਕਰ ਲਿਆ, ਜਿਹਦੇ ਨਾਲ ਪੰਜ ਹੋਰ ਹਾਊਸ ਸੀਟਸ ਇਹਨਾਂ ਨੂੰ ਮਿਲ ਗਈਆਂ। ਗਵਰਨਰ ਗ੍ਰੈਗ ਐਬਟ ਇਹਨੂੰ ਸਾਈਨ ਕਰ ਦੇਣਗੇ, ਇਹ ਬਣ ਜਾਣਾ। ਕੈਲੀਫੋਰਨੀਆ ਡੈਮੋਕ੍ਰੈਟਸ ਵਾਂਗੂ ਕਰਨਾ ਚਾਹੁੰਦਾ ਜਿਹੜੇ, ਮਾਫੀ ਚਾਹੁੰਦੇ, ਕੈਲੀਫੋਰਨੀਆ ਦਾ ਡੈਮੋਕ੍ਰੈਟਸ ਜਿਹੜੇ ਨੇ ਇਹ ਟੈਕਸਸ ਦੇ ਰਿਪਬਲਿਕਨ ਵਾਂਗੂ ਕਰਨਾ ਚਾਹੁੰਦੇ ਆ। ਕਰਨਾ ਕੀ ਚਾਹੁੰਦੇ ਆ ਕਿ ਪੰਜ ਡੈਮੋਕ੍ਰੈਟਿਕ ਲੀਨਿੰਗ ਡਿਸਟ੍ਰਿਕਟਸ ਉਹ ਪਾਉਣਾ ਚਾਹੁੰਦੇ ਆ ਤਾਂ ਕਿ ਜੋ ਕੁਝ ਟੈਕਸਸ 'ਚ ਹੋਇਆ ਉਹਨੂੰ ਬਰਾਬਰ ਕੀਤਾ ਜਾਵੇ। ਇਸ ਵੇਲੇ 219 ਸੀਟਾਂ ਜਿਹੜੀਆਂ ਹਾਊਸ ਦੇ ਵਿੱਚ ਰਿਪਬਲਿਕਨ ਕੋਲ ਆ ਤੇ 212 ਸੀਟਾਂ ਜਿਹੜੀਆਂ ਨੇ ਉਹ ਇਹਨਾਂ ਦੇ ਕੋਲ ਨੇ, ਆਪਣੀਆਂ ਡੈਮੋਕ੍ਰੈਟਸ ਦੇ ਕੋਲ ਨੇ। ਸੋ ਤਿੰਨ ਜਾਂ ਚਾਰ ਸੀਟਾਂ ਜੇ ਇੱਧਰ ਉੱਧਰ ਹੋ ਜਾਣ, ਉਹਨਾਂ ਕੋਲੋਂ ਚਾਰ ਸੀਟਾਂ ਚਲੇ ਜਾਣ ਤੇ ਉਹਨਾਂ ਦੀਆਂ 12 ਦੀਆਂ 16 ਹੋ ਜਾਂਦੀਆਂ, ਤੇ ਜਿਹੜੀਆਂ ਰਿਪਬਲਿਕਨ ਕੋਲੇ 19 ਆ, ਜਦੋਂ ਉਹਨਾਂ ਦੀਆਂ ਚਾਰ ਚਲੇ ਜਾਂਦੀਆਂ ਤੇ ਉਹਨਾਂ ਕੋਲੇ ਰਹਿ ਜਾਂਦੀਆਂ 15। ਚਾਰ ਸੀਟਾਂ ਦੇ ਫਰਕ ਨਾਲ ਹਾਊਸ ਦੇ ਵਿੱਚ ਮੈਜੋਰਿਟੀ ਇੱਧਰ ਉੱਧਰ ਹੋ ਸਕਦੀ ਹੈ। ਰਿਪਬਲਿਕਨ ਇਹ ਚਾਹੁੰਦੇ ਆ ਕਿ ਸਾਡੀ ਮੈਜੋਰਿਟੀ ਹੋਰ ਹੋ ਜੇ। ਪੰਜ ਸੀਟਾਂ ਉਹਨਾਂ ਨੇ ਟੈਕਸਸ ਦੇ ਵਿੱਚ ਕ੍ਰੀਏਟ ਕਰ ਲਈਆਂ, ਮਤਲਬ ਹਲਕਿਆਂ ਦੀ ਹੱਦਬੰਦੀ ਇਸ ਤਰੀਕੇ ਦੇ ਨਾਲ ਕਰ ਲਈ ਕਿ ਪੰਜ ਸੀਟਾਂ ਉਹ ਹੋਰ ਇੱਥੋਂ ਲੈ ਜਾਣਗੇ। ਹੁਣ ਕੈਲੀਫੋਰਨੀਆ ਵਾਲੇ ਇਦਾਂ ਹੀ ਕਰਨਾ ਚਾਹੁੰਦੇ, ਪਰ ਇਹ ਕਰ ਨਹੀਂ ਸਕਦੇ। ਇਹਨਾਂ ਦੀ ਸਮੱਸਿਆ ਦੋਹਰੀ ਆ। ਇਹਨਾਂ ਦੀ ਸਮੱਸਿਆ ਇਹ ਆ ਕਿ ਸੰਵਿਧਾਨ ਦੇ ਅਨੁਸਾਰ ਇੰਡੀਪੈਂਡੈਂਟ ਕਮਿਸ਼ਨ ਦੁਬਾਰਾ ਹੱਦਬੰਦੀ ਕਰ ਸਕਦਾ, ਪੋਲੀਟੀਸ਼ੀਅਨ ਨਹੀਂ ਕਰ ਸਕਦੇ, ਡੈਮੋਕ੍ਰੈਟ ਜਾਂ ਰਿਪਬਲਿਕਨ ਨਹੀਂ ਕਰ ਸਕਦੇ, ਇੰਡੀਪੈਂਡੈਂਟ ਕਮਿਸ਼ਨ ਕਰੂਗਾ। ਹੁਣ ਇਹ ਕਹਿੰਦੇ ਵੀ ਅਸੀਂ ਇਹਨੂੰ ਬਦਲ ਦੇਣਾ, ਅਸੀਂ ਨਹੀਂ ਚਾਹੁੰਦੇ ਵੀ ਇੰਡੀਪੈਂਡੈਂਟ ਕਮਿਸ਼ਨ ਕਰੇ, ਅਸੀਂ ਕਹਿੰਦੇ ਜਿੱਦਾਂ ਟੈਕਸਸ 'ਚ ਉਹਨਾਂ ਨੇ ਕੀਤਾ ਲਾਅ ਮੇਕਰਸ ਨੇ, ਉਦਾਂ ਹੀ ਅਸੀਂ ਕਰ ਲਈਏ। ਇਦਾਂ ਕਰਨ ਦੇ ਲਈ ਵੋਟਰ ਦੀ ਕਨਸੈਂਟ ਚਾਹੀਦੀ, ਵੋਟਾਂ ਪੈਣਗੀਆਂ। ਜੇ ਵੋਟਰ ਇਹ ਕਹਿ ਦੇਣ ਕਿ ਹਾਂਜੀ ਠੀਕ ਆ, ਇਹ ਆਪਣੀ ਅਮੈਂਡਮੈਂਟ ਲੈ ਕੇ ਆਉਣਗੇ ਬੈਲਟ ਦੇ ਉੱਤੇ ਤੇ ਉਹ ਲੋਕਾਂ ਦੇ ਕੋਲ ਜਾਊਗੀ, ਲੋਕ ਫੈਸਲਾ ਕਰ ਦੇਣਗੇ ਕਿ ਹਾਂਜੀ ਤੁਸੀਂ ਵੀ ਟੈਕਸਸ ਵਾਂਗੂ ਕਰ ਸਕਦੇ ਹੋ, ਤੁਹਾਨੂੰ ਅਲਾਉ ਕਰਦੇ ਆ, ਇੰਡੀਪੈਂਡੈਂਟ ਕਮਿਸ਼ਨ ਦੀ ਲੋੜ ਨਹੀਂ ਹੈ। ਉਹ ਆਉਣਾ ਚਾਹੀਦਾ ਬੈਲਟ ਦੇ ਉੱਤੇ, ਕਿਉਂਕਿ ਇਲੈਕਸ਼ਨ ਆਪਾਂ ਨੂੰ ਪਤਾ ਕਿ ਜਿਹੜੀ ਨਵੰਬਰ ਦੇ ਵਿੱਚ ਹੋਣੀ ਆ ਤੇ ਉਹਦੇ ਵਿੱਚ ਉਹ ਤੋਂ ਪਹਿਲਾਂ ਪਹਿਲਾਂ ਇਹ ਉਹਦੇ ਉੱਤੇ ਆਉਣਾ ਚਾਹੀਦਾ। ਸੋ ਹੁਣ ਇਹ ਕਾਹਲੀ ਕਰ ਰਹੇ ਆ। ਇਹ ਕਹਿੰਦੇ ਅਸੀਂ ਠੀਕ ਕਰ ਰਹੇ ਆ, ਪਰ ਲੋਕ ਕਹਿੰਦੇ ਵੀ ਇਹ ਥੋੜੀ ਜਿਹੀ ਕਾਹਲੀ ਕਰ ਰਹੇ ਆ। ਲੋਕ ਇਹਨੂੰ ਮਤਲਬ ਜੋ ਅਮੈਂਡਮੈਂਟ ਨੂੰ ਅਪਰੂਵ ਕਰਨਗੇ, ਫਿਰ ਆਪਣੇ ਹਿਸਾਬ ਦੇ ਨਾਲ ਇਹ ਕਰ ਲੈਣਗੇ। ਗਵਰਨਰ ਗੈਵਨ ਨਿਊਸਮ ਜੋ ਡੈਮੋਕ੍ਰੈਟਿਕ ਲਾ ਮੇਕਰਸ ਨੇ, ਉਹ ਬਿੱਲ ਲੈ ਕੇ ਆ ਰਿਹਾ ਲੈਜਿਸਲੇਚਰ ਦੇ ਥਰੂ ਤਾਂ ਕਿ ਇਹਨੂੰ ਨਵੰਬਰ ਦੇ ਬੈਲਟ ਦੇ ਵਿੱਚ ਅਪਰੂਵ ਕੀਤਾ ਜਾ ਸਕੇ। ਸੋ ਇਹ ਚੇਂਜ ਪਹਿਲੀ ਗੱਲ ਤੇ ਇਹ ਟੈਂਪਰੇਰੀ ਹੋਊਗੀ, ਕਿਉਂਕਿ ਇਲੈਕਸ਼ਨ ਜਿਹੜੀ 26, 28 ਤੇ 30 ਵਾਲੀ ਆ, ਇਹਦੇ ਵਿੱਚ ਹੋਊਗੀ ਇਹ, ਜੇ ਉਹ ਵੀ ਟੈਕਸਸ ਦੇ ਵਿੱਚ ਜਿਹੜੇ ਹੈਗੀਆਂ ਜਾਂ ਦੂਜੀਆਂ ਸਟੇਟਸ ਆ, ਪਾਰਟੀਸ਼ਨ ਮੈਪ ਨੂੰ ਫਾਈਨਲਾਈਜ਼ ਕਰ ਦਿੰਦੀਆਂ। ਸੋ ਰਿਪਬਲਿਕਨ ਜਿਹੜੇ ਨੇ ਉਹ ਆਬਜੈਕਟ ਕਰ ਰਹੇ ਨੇ ਇਸ ਗੱਲ ਦੇ ਉੱਤੇ। ਦੂਜਾ ਇਹ ਆ ਕਿ ਜਿਹੜਾ ਰਿਪਬਲਿਕਨ ਨੇ ਟੈਕਸਸ ਦੇ ਵਿੱਚ ਉਹਨਾਂ ਦੇ ਨਵੇਂ ਮੈਪਸ ਜਿਹੜੇ ਨੇ ਉਹ ਉਹਨਾਂ ਦੀ ਆਪਣੀ ਵਿਕਟਰੀ ਹੈ। ਹੁਣ ਉੱਥੇ ਤੁਹਾਨੂੰ ਯਾਦ ਹੋਊਗਾ ਹੋਇਆ ਕੀ ਸੀ ਟੈਕਸਸ ਦੇ ਵਿੱਚ।
ਰਿਪਬਲਿਕ ਜਿਹੜੇ ਦੋਵੇਂ ਚੈਂਬਰ ਨੇ ਲੈਜਿਸਲੇਚਰ ਦੇ, ਉਹ ਰਿਪਬਲਿਕਨ ਦੇ ਕੋਲ ਆ। ਉੱਥੇ ਕੋਈ ਵੀ ਉਹ ਮਤਲਬ ਪਾਰਟੀ ਲਾਈਨ ਦੀ ਵੋਟ ਦੇ ਉੱਤੇ ਪਾਸ ਕਰ ਸਕਦੇ ਆ, ਪਰ ਉਹ ਪਾਸ ਕਰਨ ਦੇ ਲਈ ਉੱਥੇ ਕੋਰਮ ਪੂਰਾ ਹੋਣਾ ਜ਼ਰੂਰੀ ਆ। ਕੋਰਮ ਪੂਰਾ ਤਾਂ ਹੁੰਦਾ ਜੇਕਰ ਡੈਮੋਕ੍ਰੈਟ ਉੱਥੇ ਜਾ ਕੇ ਵੋਟ ਪਾਉਂਦੇ, ਭਾਵੇਂ ਨਾ ਚ ਪਾ ਦੇਣ। ਇਹ ਬਾਹਰ ਨਿਕਲ ਗਏ, ਇਹ ਚਲੇ ਗਏ, ਇਹ ਟੈਕਸਸ ਛੱਡ ਕੇ ਹੀ ਚਲੇ ਗਏ, ਕੋਈ ਕਿਤੇ ਚਲੇ ਗਿਆ, ਕੋਈ ਕਿਤੇ ਚਲੇ ਗਿਆ, ਵੀ ਸਾਨੂੰ ਉੱਥੇ ਆਉਣਾ ਨਾ ਪਵੇ, ਨਾ ਹਾਊਸ ਦੇ ਵਿੱਚ ਆਉਣਗੇ, ਨਾ ਵੋਟ ਪਊਗੀ ਤੇ ਨਾ ਕੋਰਮ ਪੂਰਾ ਹੋਊਗਾ, ਨਾ ਉਹ ਕਾਨੂੰਨ ਬਣੂਗਾ। ਪਰ ਉਹਨਾਂ ਨੇ, ਰਿਪਬਲਿਕਨ ਨੇ ਕਿਹਾ ਵੀ ਅਸੀਂ ਤੁਹਾਡੇ ਤੇ ਪੁਲਿਸ ਭੇਜਾਂਗੇ, ਤੁਹਾਡੇ ਤੇ ਕਾਰਵਾਈ ਕਰਾਂਗੇ, ਤੁਹਾਨੂੰ ਇੱਥੇ ਲੈਜਿਸਲੇਚਰ ਦੇ ਵਿੱਚ ਆਉਣਾ ਹੀ ਪਊਗਾ। ਤੇ ਅਲਟੀਮੇਟਲੀ ਇਹ ਡਰਦੇ ਮਾਰੇ ਉੱਥੇ ਆ ਗਏ ਤੇ ਆ ਕੇ ਉਹਨਾਂ ਨੇ ਨਾ 'ਚ ਹੀ ਵੋਟ ਪਾਉਣੀ ਸੀ, ਨਾ 'ਚ ਪਾ ਦਿੱਤੀ। ਉਹਨਾਂ ਕੋਲੇ ਇੰਨੀਆਂ ਕੁ ਹਾਂ 'ਚ ਵੋਟਾਂ ਸੀਗੀਆਂ ਜਿਹਦੇ ਨਾਲ ਇਹ ਜਿਹੜੀ ਰੀਡਿਸਟ੍ਰਿਕਟਸ ਹੋ ਸਕਦੀ ਸੀ, ਉਹ ਉਹਨਾਂ ਨੇ ਕਰ ਲਈ। ਤੇ ਹੁਣ ਇਹ ਕਹਿ ਰਹੇ ਆ ਕਿ ਅਸੀਂ ਵੀ ਕੈਲੀਫੋਰਨੀਆ ਦੇ ਵਿੱਚ ਐਸੇ ਤਰੀਕੇ ਦੇ ਨਾਲ ਕਰਨਾ ਆ, ਪਰ ਲੱਗਦਾ ਕਿ ਉਹਦੇ ਵਿੱਚ ਜਿਹੜੀਆਂ ਦਿੱਕਤਾਂ ਥੋੜ੍ਹੀਆਂ ਜਿਹੀਆਂ ਜ਼ਿਆਦਾ ਨੇ। ਅਗਲੀ ਗੱਲਬਾਤ, ਜਸਟਿਸ ਡਿਪਾਰਟਮੈਂਟ ਨੇ ਇੱਕ ਹੁਕਮ ਭੇਜਿਆ, ਹੁਕਮ ਮਤਲਬ ਅਦਾਲਤੀ ਹੁਕਮ, ਹਸਪਤਾਲਾਂ ਨੂੰ। ਉਹਨਾਂ ਨੂੰ ਕਿਹਾ ਕਿ ਜਿਹੜਾ ਰੈਕਰਡ ਆ ਆਪਣਾ ਟਰਾਂਸਜੈਂਡਰ ਮੈਡੀਕਲ ਕੇਅਰ ਦਾ, ਜਿਹੜੀ ਮਾਈਨਰਸ ਨੂੰ ਦਿੱਤੀ ਜਾ ਰਹੀ ਆ, ਉਹ ਸਾਨੂੰ ਭੇਜੋ। ਤੁਹਾਡੀ ਉਹਨਾਂ ਦੀ personal information, social security number, address, ਸਾਰਾ ਕੁਝ ਸਾਨੂੰ ਚਾਹੀਦਾ। ਫਿਲਡੈਲਫੀਆ ਦੇ ਚਿਲਡਰਨ ਹਸਪੀਟਲ ਦੇ ਵਿੱਚ ਵੀ ਭੇਜਿਆ ਕਿ email, Zoom call, billing file, ਉਹਨਾਂ ਦੀ ਡਾਕਟਰ ਦੇ ਨੋਟਸ, 2020 ਤੋਂ ਲੈ ਕੇ ਹੁਣ ਤੱਕ ਦਾ ਸਾਰਾ ਕੁਝ ਸਾਨੂੰ ਭੇਜੋ। ਹੁਣ ਇਹਨਾਂ ਨੇ ਕਰਨਾ ਕੀ ਹੈ ਜਸਟਿਸ ਡਿਪਾਰਟਮੈਂਟ ਨੇ, ਪਤਾ ਨਹੀਂ, ਪਰ ਲੋਕ ਡਰੇ ਪਏ ਆ, ਖਾਸ ਕਰਕੇ ਡਾਕਟਰ ਤੇ ਹਸਪਤਾਲ ਦਾ ਹੋਰ ਅਮਲਾ ਫੈਲਾ, ਵੀ ਜਿਹੜੀ ਇਹ ਟਰਾਂਸਜੈਂਡਰ ਕੇਅਰ ਆ ਇਹਦੇ ਉੱਤੇ, ਹਾਲਾਂਕਿ ਜਿਨ੍ਹਾਂ ਜਿਨ੍ਹਾਂ ਸਟੇਟਸ ਦੇ ਵਿੱਚ ਇਹ ਅਲਾਉਡ ਆ, ਉੱਥੇ ਵੀ ਇਸ ਵੇਲੇ ਡਰੇ ਪਏ ਨੇ ਲੋਕ। ਅਟਾਰਨੀ ਜਨਰਲ ਪੈਮ ਬੌਂਦੀ ਨੇ ਕਿਹਾ ਕਿ 20 ਤੋਂ ਜ਼ਿਆਦਾ ਇਸ ਤਰ੍ਹਾਂ ਦੇ ਹੁਕਮ ਜਿਹੜੇ ਇਸ਼ੂ ਕੀਤੇ ਗਏ ਆ ਤੇ ਜਿਹੜੇ ਡਾਕਟਰਸ ਨੂੰ ਮਤਲਬ ਜ਼ਿੰਮੇਵਾਰ ਠਹਿਰਾਉਂਦੇ ਆ ਸਾਰੇ ਕੁਝ ਵਿੱਚ। ਹੁਣ ਮਸਲਾ ਕੀ ਹੁੰਦਾ ਇਹ ਜਿਹੜਾ ਜਦੋਂ ਅਸੀਂ ਕਹਿੰਦੇ ਹਾਂ ਨਾ ਕਿ ਟਰਾਂਸਜੈਂਡਰ ਕੇਅਰ ਫਾਰ ਮਾਈਨਰਸ, ਇਹਦਾ ਮਤਲਬ ਇਹ ਆ ਕਿ 18 ਸਾਲ ਤੋਂ ਘੱਟ ਉਮਰ ਦੇ ਲੋਕ, ਯਾਨੀ ਕਿ ਜਿਹੜੇ ਬੱਚੇ ਨੇ, ਟੀਨੇਜਰਸ ਨੇ, ਉਹਨਾਂ ਨੂੰ ਜਿਹੜੀ ਟਰਾਂਸਜੈਂਡਰ ਕੇਅਰ ਦਿੱਤੀ ਜਾਂਦੀ ਹੈ। ਉਹ ਟਰਾਂਸਜੈਂਡਰ ਕੇਅਰ ਦਾ ਮਤਲਬ ਕੀ ਆ ਕਿ ਮੰਨ ਲਓ ਇੱਕ ਕੁੜੀ ਆ, ਹਨਾ, 18 ਸਾਲ ਤੋਂ ਘੱਟ, ਉਹਨੂੰ ਲੱਗਦਾ ਵੀ ਮੈਂ ਕੁੜੀ ਨਹੀਂ, ਮੈਂ ਤਾਂ ਮੁੰਡਾ ਬਣਨਾ, ਮੇਰੇ 'ਚ ਮੁੰਡੇ ਵਾਲੀਆਂ ਫੀਲਿੰਗਸ ਆ। ਉਹ ਫਿਰ ਡਾਕਟਰ ਕੋਲ ਜਾਂਦੀ ਆ ਵੀ ਮੈਂ ਜੀ ਜਿਹੜਾ ਆਹ ਜਿਹੜੇ ਕਿਡ ਨੇ ਜਾਂ ਟੀਨਸ ਨੇ, ਉਹ ਫਿਰ ਡਾਕਟਰ ਨਾਲ ਗੱਲ ਕਰਦੇ ਆ, ਥੈਰੇਪਿਸਟ ਨਾਲ ਗੱਲ ਕਰਦੇ ਆ, ਪੇਰੈਂਟਸ ਨਾਲ ਜਿਹੜਾ ਗੱਲ ਕਰਦੇ ਆ, ਵੀ ਪੇਰੈਂਟਸ ਨੂੰ ਕਹਿੰਦੇ ਆ ਵੀ ਇਹ ਸਾਡੀਆਂ ਫੀਲਿੰਗਸ ਨੂੰ ਸਮਝੋ। ਉਹ ਜਿਹੜੇ ਲੋਕ ਨੇ, ਉਹਨਾਂ ਦੀ ਜਿਹੜੀ ਕੇਅਰ ਕੀਤੀ ਜਾਂਦੀ ਹੈ, ਉਹਦਾ ਡਾਟਾ ਮੰਗਿਆ ਇਹਨਾਂ ਨੇ। ਹੁਣ ਉਹ ਕੇਅਰ ਕੀ ਹੁੰਦੀ ਹੈ? ਮੰਨ ਲਓ ਕੁੜੀ ਕਹਿੰਦੀ ਵੀ ਮੈਂ ਤਾਂ ਜੀ ਕੁੜੀ ਨਹੀਂ ਹੈ, ਮੈਂ ਤਾਂ ਮੁੰਡਾ ਹੈ, ਉਹ ਕੁੜੀ ਹੈ ਬੇਸਿਕਲੀ। ਉਹਨੂੰ ਫਿਰ ਜਿਹੜੇ ਪਿਊਬਰਟੀ ਬਲੋਕਰ ਦਿੱਤੇ ਜਾਂਦੇ ਆ, ਜਿਹਦੇ ਨਾਲ ਕਿ ਉਹਦੀ ਜਿਹੜੀ ਆਵਾਜ਼ ਆ ਉਹਦੇ 'ਚ ਉਹ ਚੇਂਜ ਹੁੰਦੀ ਆ, ਜਾਂ ਉਹਦੀ ਬ੍ਰੈਸਟ ਗਰੋਥ ਹੁੰਦੀ ਆ, ਉਹਦੇ ਤੇ ਫਰਕ ਪੈਂਦਾ ਆ। ਮਤਲਬ ਜਾਂ ਦੂਜੀ ਗੱਲ, ਉਹਨੂੰ ਬੱਚੇ ਨੂੰ ਸਮਾਂ ਮਿਲ ਜਾਂਦਾ ਕਿ ਮੇਰੇ ਜਿਹੜੇ ਫੀਮੇਲ ਕਰੈਕਟਰ ਨੇ ਜਾਂ ਉਹ ਗੁਣ ਨੇ ਉਹ ਨਾ ਡਿਵੈਲਪ ਹੋਣ ਤੇ ਮੇਰੇ ਕੋਲੇ ਸਮਾਂ ਮਿਲ ਜੇ ਡਿਸਾਈਡ ਕਰਨ ਦੇ ਲਈ ਵੀ ਮੈਂ ਆਪਣਾ ਜੈਂਡਰ ਚੇਂਜ ਕਰਨਾ ਹੈ, ਕੁੜੀ ਤੋਂ ਮੁੰਡਾ ਬਣਨਾ ਆ ਜਾਂ ਨਹੀਂ ਬਣਨਾ। ਫਿਰ ਹਾਰਮੋਨ ਹੁੰਦੇ, ਜਿਹੜਾ ਫੀਮੇਲ ਹਾਰਮੋਨ ਆਪਾਂ ਜਾਣਦੇ ਐਸਟ੍ਰੋਜਨ ਆ, ਦੂਜਾ ਮੇਲ ਹਾਰਮੋਨ ਟੈਸਟੋਸਟੇਰੋਨ ਆ, ਤੇ ਫਿਰ ਉਹਨਾਂ ਨੂੰ ਉਹ ਦਿੱਤਾ ਜਾਂਦਾ, ਉਹਨਾਂ ਨੂੰ ਉਹ ਦਿੱਤਾ ਜਾਂਦਾ। ਕਈ ਵਾਰੀ ਸਰਜਰੀ ਵੀ ਹੁੰਦੀ ਹੈ, ਬਹੁਤ ਘੱਟ ਨੰਬਰ ਦੇ ਵਿੱਚ ਹੁੰਦੀ ਹੈ, ਉਹਨਾਂ ਨੂੰ ਸਰਜਰੀ ਕੀਤੀ ਜਾਂਦੀ ਹੈ। ਗੋਲ ਇਹਦਾ ਹੀ ਹੁੰਦਾ ਕਿ ਉਹਦੀ ਸਟ੍ਰੈਸ, ਡਿਪਰੈਸ਼ਨ, ਐਂਗਜ਼ਾਇਟੀ ਜੋ ਕੁਝ ਵੀ ਹੈਗੀ ਆ ਜਿਹੜੀ ਉਹਦੇ ਉਹ ਘਟ ਜਾਵੇ। ਹੁਣ ਉਹ ਮਾਮਲੇ ਦੇ ਵਿੱਚ ਜਦੋਂ ਅੰਕੜੇ ਮੰਗ ਲਏ ਇਹਨਾਂ ਨੇ ਤਾਂ ਸਾਰੇ ਜਿਹੜੇ ਆ ਉਹ ਡਰੇ ਪਏ ਨੇ। ਉਹ ਕਹਿੰਦੇ ਆ ਵੀ ਇਹ ਸਰਕਾਰ ਅਸਲ ਦੇ ਵਿੱਚ ਹਸਪਤਾਲਾਂ ਨੂੰ ਡਰਾਉਣਾ ਚਾਹੁੰਦੀ ਆ ਤਾਂ ਕਿ ਉਹ ਇਸ ਤਰ੍ਹਾਂ ਦੀ ਕੇਅਰ ਜਿਹੜੀ ਟਰਾਂਸ ਯੂਥ ਦੀ ਹੈਗੀ ਆ ਉਹ ਬੰਦ ਕਰ ਦੇਣ, ਕਿਉਂਕਿ ਆਪਾਂ ਜਾਣਦੇ ਹਾਂ ਰਿਪਬਲਿਕਨ ਬਹੁਤੇ ਇਸ ਕੰਮ ਦੇ ਹੱਕ 'ਚ ਨਹੀਂ ਆ। ਤੇ ਪਹਿਲਾਂ ਵੀ ਟਰੰਪ ਜਿਹੜੇ ਜਦੋਂ ਇਹਨਾਂ ਨੇ ਜੁਆਇਨ ਕੀਤਾ ਸੀ ਆਪਣਾ, ਉਦਣ ਹੀ ਕਹਿ ਦਿੱਤਾ ਸੀ ਕਿ ਅਸੀਂ ਜਿਹੜਾ ਦੋ ਹੀ ਸੈਕਸ ਨੇ ਅਮਰੀਕਾ ਦੇ ਵਿੱਚ, ਇੱਕ ਮੇਲ ਆ ਤੇ ਇੱਕ ਫੀਮੇਲ ਆ, ਵਿਚਕਾਰਲਾ ਕੋਈ ਨਹੀਂ। ਦੂਜਾ ਹੁਣ ਇਹ ਆ ਕਿ ਜੇ ਇਹ ਕਰਦੇ ਆ ਇਦਾਂ, ਜੇ ਇਹ ਹਸਪਤਾਲ ਟ੍ਰੀਟਮੈਂਟ ਦੇਣੀ ਬੰਦ ਕਰ ਦਿੰਦੇ ਆ ਤਾਂ ਬਹੁਤ ਸਾਰੀਆਂ ਪ੍ਰੋਬਲਮਸ ਆ ਜਾਣਗੀਆਂ ਇਹਨਾਂ ਨੂੰ। ਜਿਹੜੇ ਲੋਕ ਪਹਿਲਾਂ ਹੀ ਮੈਡੀਸਨ ਲੈ ਰਹੇ ਆ ਉਹਨਾਂ ਦੇ ਮੂਡ ਸਵਿੰਗਸ ਹੋ ਸਕਦੇ ਆ, ਜਾਂ ਕਹਿ ਲਓ ਕਿ ਅਨਵਾਂਟਡ ਬਾਡੀ ਚੇਂਜਸ ਹੋ ਸਕਦੀਆਂ, ਇਮੋਸ਼ਨਲ ਹਾਰਮ ਵੀ ਆ, ਪਰਿਵਾਰਾਂ ਦਾ ਡਰ ਵੀ ਆ, ਡਿਪਰੈਸ਼ਨ ਵੀ ਆ, ਕਈ ਮਾਮਲੇ ਜਿਹੜੇ ਇਹਦੇ ਨਾਲ ਇਸ ਵੇਲੇ ਜੁੜੇ ਹੋਏ ਆ। ਅਗਲੀ ਗੱਲਬਾਤ, ਜਿਹੜੇ ਪੈਸੰਜਰਸ ਨੇ ਉਹਨੇ ਡੈਲਟਾ ਤੇ ਯੂਨਾਈਟਿਡ ਏਅਰਲਾਈਨ ਨੂੰ ਸੂ ਕੀਤਾ, ਕੇਸ ਕੀਤਾ ਉਹਨਾਂ ਦੇ ਉੱਤੇ ਵੀ ਤੁਹਾਨੂੰ ਅਸੀਂ ਵਿੰਡੋ ਸੀਟ, ਖਿੜਕੀ ਵਾਲੀ ਸੀਟ ਲੈਣ ਦੇ ਲਈ ਮਤਲਬ ਆਪਣੇ ਜ਼ਿਆਦਾ ਪੈਸੇ ਦਿੰਦੇ ਆ ਤੇ ਉੱਥੇ ਖਿੜਕੀ ਹੁੰਦੀ ਨਹੀਂ। ਜਹਾਜ਼ਾਂ ਦੇ ਵਿੱਚ ਜਦੋਂ ਹੁਣ ਬੁੱਕ, ਪਹਿਲਾਂ ਹੋਰ ਹਿਸਾਬ ਹੁੰਦਾ ਸੀ ਵੀ ਜਿਹੜੀ ਵੀ ਉਹ ਮਿਲ ਜਾਂਦੀ ਸੀ ਉੱਥੇ ਜਾ ਕੇ, ਜਦੋਂ ਤੁਸੀਂ ਬੋਰਡਿੰਗ ਪਾਸ ਲੈਂਦੇ ਸੀ, ਜਿੰਨਾ ਨੰਬਰ ਸੀਟ ਮਿਲ ਗਈ ਤੁਸੀਂ ਬਹਿ ਜਾਂਦੇ ਸੀ। ਹੁਣ ਉਹ ਤੋਂ ਪਹਿਲਾਂ ਪੂਰਾ ਜਹਾਜ਼ ਦਿਖਾਉਂਦੇ ਆ ਤੇ ਉੱਥੇ ਤੁਹਾਨੂੰ ਸੀਟ ਸਿਲੈਕਟ ਕਰ ਸਕਦੇ ਤੁਸੀਂ ਵੀ ਜੇ ਮੰਨ ਲਓ ਤੁਹਾਡਾ $100 ਕਿਸੇ ਦਾ ਕਿਰਾਇਆ ਆ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ, ਉਹ ਕਹਿੰਦੇ ਵੀ ਤੁਸੀਂ $25 ਦਿਓ, ਤੁਹਾਡੀ ਮਰਜ਼ੀ ਦੀ ਸੀਟ ਦੇ ਦਿੰਦੇ ਆ। ਮਰਜ਼ੀ ਦੀ ਕਈ ਲੋਕਾਂ ਨੂੰ ਹੁੰਦਾ ਕਿ ਆਇਲ ਵਾਲੀ ਸੀਟ ਲੈ ਲਓ ਵੀ ਉਹ ਬਾਹਰ ਜਾਣਾ ਆਉਣਾ ਸੌਖਾ ਹੁੰਦਾ ਫਿਰਨਾ। ਕਈਆਂ ਨੂੰ ਹੁੰਦਾ ਕਿ ਵਿੰਡੋ ਵਾਲੀ ਸੀਟ ਲੈਣੀ, ਨਾਲ ਨਿਆਣੇ ਆ ਜਾਂ ਬਾਹਰ ਦੇਖਣਾ ਚਾਹੁੰਦੇ ਆ ਜਾਂ ਮਤਲਬ ਉਹਦੇ ਚੋਂ ਸਾਰੇ ਕੁਝ ਨਿਕਲਣਾ ਚਾਹੁੰਦੇ, ਉਹਨਾਂ ਨੂੰ ਚੰਗਾ ਲੱਗਦਾ। ਇਹ ਮਹਿੰਗੀਆਂ ਹੁੰਦੀਆਂ, ਇਹਦੇ ਪੈਸੇ ਜ਼ਿਆਦਾ ਦੇਣੇ ਪੈਂਦੇ ਆ। ਜਦੋਂ ਉਹਦੇ ਪੈਸੇ ਜ਼ਿਆਦਾ ਦਿੰਦੇ ਆ ਪਰ ਉਹ ਜਾ ਕੇ ਬੈਠ ਜਾਂਦੇ ਆ, ਉੱਥੇ ਹੁੰਦੀ ਵਿੰਡੋ ਵਾਲੀ ਸੀਟ ਹੀ ਆ। ਮਤਲਬ ਜੇ ਐਦਾਂ ਜਹਾਜ਼ ਆ ਤੇ ਸੀਟ ਇੱਧਰਲੇ ਸਿਰੇ ਤੇ ਜਾ ਕੇ, ਪਰ ਉਹ ਖੁੱਲ੍ਹਦੀ ਵਿੰਡੋ ਨਹੀਂ, ਸਿਰਫ ਕੰਧ ਆ ਉੱਥੇ।
ਤੇ ਉਹਨਾਂ ਨੇ ਹੁਣ ਕੇਸ ਕਰਤਾ ਵੀ ਇਹ ਸਾਨੂੰ ਇਹਦੇ ਪੈਸੇ ਕਿਉਂ ਦਿੱਤੇ, ਇਹਦੇ ਸਾਨੂੰ ਅਸੀਂ ਐਕਸਟਰਾ ਪੈਸੇ ਕਿਉਂ ਦੇ ਰਹੇ ਤੇ ਸਾਨੂੰ ਦੱਸਿਆ ਕਿਉਂ ਨਹੀਂ ਜਾ ਰਿਹਾ ਵੀ ਇਹ ਖਿੜਕੀ ਤੇ ਨਾ ਵੀ ਕੁਝ ਖੁੱਲੇ ਤੇ ਬਾਹਰ ਦਿਸੇ ਹੈ। ਉਹ ਸਿਰੇ ਦੀ ਸੀਟ, ਪਰ ਉੱਥੇ ਕੰਧ ਆ। ਜਿਹੜੀਆਂ ਬੋਇੰਗ 737, 757 ਜਾਂ ਏਅਰਬਸ A321 ਆ, ਇਹਨਾਂ ਦੇ ਵਿੱਚ ਵਿੰਡੋ ਸੀਟ ਲੱਗਦੀ ਆ, ਪਰ ਅਸਲ ਦੇ ਵਿੱਚ ਜਿਹੜੇ ਪਲੇਨ ਦਾ ਡਿਜ਼ਾਈਨ ਇਦਾਂ ਦਾ ਹੁੰਦਾ ਕਿ ਕੁਝ ਸੀਟਾਂ ਜਿੱਥੋਂ ਦੀ ਤਾਰਾਂ ਲੰਘਦੀਆਂ ਜਾਂ ਜਿੱਥੋਂ ਦੀ ਕੁਝ ਹੋਰ ਉਹਨਾਂ ਦੇ ਪਾਈਪ ਜਾਂਦੇ ਆ, ਕੁਝ ਇਦਾਂ ਦਾ ਉਹਨਾਂ ਦਾ ਹੁੰਦਾ ਕਿ ਕੁਝ ਸੀਟਾਂ ਜਿਹੜੀਆਂ ਨੇ ਉਹ ਕੰਧ ਹੀ ਹੁੰਦੀ ਆ, ਉਹਦੇ ਤੋਂ ਬਾਹਰ ਦਿਸਦਾ ਨਹੀਂ ਆ। ਤੇ ਇਸ ਕਰਕੇ ਹੁਣ ਇਹਨਾਂ ਲੋਕਾਂ ਨੇ ਕੇਸ ਕੀਤਾ ਵੀ ਇਹ ਸਾਡੇ ਨਾਲ ਧੱਕਾ ਹੋ ਰਿਹਾ। ਜਿਵੇਂ ਦੂਜੀਆਂ ਏਅਰਲਾਈਨ ਜਿਵੇਂ ਅਲਾਸਕਾ ਜਾਂ ਅਮਰੀਕਨ ਆ, ਉਹ ਕਸਟਮਰ ਨੂੰ ਵਾਰਨ ਕਰ ਦਿੰਦੀ ਆ ਕਿ ਸੀਟ ਬੁਕਿੰਗ ਵੇਲੇ। ਜਿਹੜੀ ਡੈਲਟਾ ਤੇ ਯੂਨਾਈਟਿਡ ਆ, ਇਹ ਨਹੀਂ ਦੱਸਦੀਆਂ ਕਿ ਇੱਥੇ ਸਿਰਫ ਕੰਧ ਹੀ ਆ, ਵਿੰਡੋ ਸੀਟ ਜਿਹੜੀ ਇਦਾਂ ਦੀ ਨਹੀਂ ਆ। ਸੋ ਜਿਹੜਿਆਂ ਪੈਸੰਜਰਸ ਨੇ ਐਕਸਟਰਾ ਪੇ ਕੀਤਾ ਹੁੰਦਾ ਆ, ਜਿਵੇਂ ਕੋਈ ਮੋਸ਼ਨ ਸਿਕਨੈਸ ਹੁੰਦੀ ਕਈਆਂ ਨੂੰ, ਮਤਲਬ ਹੋਰ ਤਰ੍ਹਾਂ ਹੋਣ ਲੱਗ ਜਾਂਦਾ, ਜੇ ਉਹ ਬਾਹਰ ਦੇਖਦੇ ਰਹਿਣ ਤੇ ਉਹਦੇ ਨਾਲ ਠੀਕ ਹੋ ਜਾਂਦਾ ਆ, ਤੇ ਕੁਝ ਵੈਸੇ ਵਿਊ ਇੰਜੋਏ ਕਰਨਾ ਚਾਹੁੰਦੇ ਆ। ਸੋ ਇਹ ਕੰਪਲੇਂਟ ਹੋਈਆਂ ਆ ਕਿ ਉੱਥੇ ਵਿੰਡੋ ਸੀਟ ਕਹਿ ਕੇ ਉੱਥੇ ਪੈਸੇ ਵੀ ਵਾਧੂ ਲੈ ਲਏ ਤੇ ਵਿੰਡੋ ਸੀਟ ਵੀ ਕੋਈ ਨਹੀਂ ਆ। ਤੇ ਹੁਣ ਜਿਹੜਾ ਹੈਗਾ ਆ ਦੂਜਾ ਇਹ ਆ ਕਿ ਕੁਝ ਇੱਕ ਪੈਸੰਜਰ ਨੇ ਕਿਹਾ ਕਿ ਯੂਨਾਈਟਿਡ ਏਅਰਲਾਈਨ ਨੇ ਉਹਨਾਂ ਦੀ ਕੁਝ ਜਿਹੜੀ ਆ ਫੀਸ ਰਿਫੰਡ ਕਰ ਦਿੱਤੀ, ਪਰ ਪੂਰੀ ਨਹੀਂ ਕੀਤੀ। ਲੋਕ ਆਰਗੂ ਕਰ ਰਹੇ ਆ ਕਿ ਅਸਲ ਦੇ ਵਿੱਚ ਏਅਰਲਾਈਨ ਇਨਫੋਰਮੇਸ਼ਨ ਹਾਈਡ ਕਰਦੀ ਹੈ, ਪੂਰੀ ਗੱਲ ਦੱਸਦੀ ਨਹੀਂ ਖੋਲ੍ਹ ਕੇ। ਇਸ ਕਰਕੇ ਜਿਹੜਾ ਇਹ ਚੀਜ਼ਾਂ ਵਾਪਰ ਰਹੀਆਂ, ਲੋਕਾਂ ਦੇ ਪੈਸੇ ਵੀ ਜ਼ਿਆਦਾ ਲੱਗ ਰਹੇ ਆ ਤੇ ਉਹਨਾਂ ਨੂੰ ਵਿੰਡੋ ਸੀਟ ਵੀ ਜਿਹੜੀ ਉਹ ਚਾਹੁੰਦੇ ਆ ਉਹ ਨਹੀਂ ਮਿਲ ਰਹੀ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਕੱਲ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।